ਲਓ ਜੀ, ਸੁਣਾਉਂਦੇ ਹਾਂ ਤੁਹਾਨੂੰ ਭਾਰਤ ਦਾ ਪੂਰਾ ਇਤਿਹਾਸ। ਕਾਵਿ ਰੂਪ ਦੇ ਵਿੱਚ ਲਿਖਿਆ ਮੈਂ, ਤੁਹਾਨੂੰ ਬਹੁਤ ਪਸੰਦ ਆਏਗਾ। ਸੁਣਿਓ ਜਰਾ ਅਖੀਰ ਤੱਕ। ਆਜੋ ਬਹਿ ਜਾਓ ਮੇਰੇ ਕੋਲ, ਇਤਿਹਾਸ ਦੇ ਪੰਨੇ ਰਿਹਾ ਫਰੋਲ। ਦੇਸ਼ ਦਾ ਇਤਿਹਾਸ ਸੁਣਾਵਾਂਗਾ, ਤੁਹਾਡੇ ਕੰਨੀਂ ਪਾਵਾਂਗਾ, ਤਰਤੀਬ ਵਿੱਚ ਸੁਣਾਵਾਂਗਾ। ਸਿੰਧੂ ਘਾਟੀ ਦੀ ਸਭਿਅਤਾ ਨਿਰਾਲੀ ਸੀ, ਚਾਰੇ ਪਾਸੇ ਹਰਿਆਲੀ ਸੀ। ਉਦੋਂ ਵੱਡੇ ਵੱਡੇ ਗੁਦਾਮ ਸਨ, ਇਸ਼ਨਾਨ ਲਈ ਹਮਾਮ ਸਨ, ਸ਼ਹਿਰ ਨਦੀਆਂ ਦੇ ਕੰਢੇ ਵਸਦੇ ਸਨ, ਇਹੋ ਵਿਦਵਾਨ ਦੱਸਦੇ ਹਨ। ਜਦੋਂ ਵੈਦਿਕ ਸਭਿਅਤਾ ਆਈ ਸੀ ਤਾਂ ਚੰਗੀ ਬੜੀ ਲੁਕਾਈ ਸੀ, ਨਾ ਮੰਦਰ ਨਾ ਪੁਜਾਰੀ ਸੀ, ਨਾ ਧਰਮ ਦੇ ਨਾਂ ਖੁਆਰੀ ਸੀ। ਔਰਤ ਦਾ ਰੁਤਬਾ ਉੱਚਾ ਸੀ ਤੇ ਸਭ ਕੁਝ ਸੱਚਾ ਸੁੱਚਾ ਸੀ। ਹਰ ਗੱਲ ਦੇ ਵਿੱਚ ਇੱਕ ਤਰਕ ਸੀ, ਨਾ ਜਾਤ ਪਾਤ ਦਾ ਫਰਕ ਸੀ। ਛੋਟੇ ਮੋਟੇ ਧੰਦੇ ਸਨ, ਪਰ ਸੱਚੇ ਸੁੱਚੇ ਬੰਦੇ ਸਨ। ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ। ਅਸਾਂ ਰੱਬ ਲਈ ਘਰ ਬਣਾ ਦਿੱਤਾ, ਕਣ ਕਣ ਵਿੱਚ ਵਸਦੇ ਰਸਦੇ ਨੂੰ ਜਾਂ ਮੰਦਰਾਂ ਵਿੱਚ ਟਿਕਾ ਦਿੱਤਾ। ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ ਬਣਾ ਦਿੱਤਾ। ਇੱਕ ਨਵੀਂ ਤੰਦ ਪਰੋ ਕੇ, ਔਰਤ ਦੇ ਹੱਕ ਨੂੰ ਖੋਹ ਕੇ, ਉਸ ਨੂੰ ਰੱਖਿਆ ਪਰਦੇ ਵਿੱਚ, ਚਾਰ ਦੀਵਾਰੀ ਅਤੇ ਘਰ ਦੇ ਵਿੱਚ। ਪਖੰਡ ਹੋਇਆ ਬਲਵਾਨ ਫਿਰ, ਜਦੋਂ ਬੰਦਾ ਬਣਿਆ ਭਗਵਾਨ ਫਿਰ। ਗਿਆਨ ਮਹਾਵੀਰ ਨੇ ਵੰਡਿਆ ਸੀ, ਸਭ ਉਲਟਾ ਪੁਲਟਾ ਭੰਡਿਆ ਸੀ। ਬੁੱਧ ਨੇ ਗਿਆ ਦੀ ਧਰਤ ਉੱਤੇ ਜੋ ਮਿੱਟੀ ਜੰਮੀ ਪਰਤ ਉੱਤੇ, ਉਸ ਨੂੰ ਸਾਫ਼ ਕਰ ਦਿੱਤਾ, ਇੱਕ ਨਵਾਂ ਫਲਸਫਾ ਭਰ ਦਿੱਤਾ। ਲੈ ਕੇ ਬੁੱਧ ਦਾ ਫਰਮਾਨ, ਰਾਜਾ ਅਸ਼ੋਕ ਬਣਿਆ ਮਹਾਨ। ਸਿਕੰਦਰ ਭਾਰਤ ਆਇਆ ਸੀ, 6 ਗਜ਼ ਦੀ ਭੂਮੀ ਦੇ ਬਦਲੇ ਉਹਨੇ ਕੁੱਲ ਜਹਾਨ ਗਾਹਿਆ ਸੀ। ਨਾਗ ਅਰਜੁਨ, ਚਰਕ ਤੇ ਅਸ਼ਵ ਘੋਸ਼ ਰਾਜਾ ਕਨਿਸ਼ਕ ਦੇ ਵਿਦਵਾਨ ਸਨ ਤੇ ਬੋਧੀ ਬੜੇ ਮਹਾਨ ਸਨ। ਗੁਪਤਾਂ ਦਾ ਸਮਾਂ ਨਿਰਾਲਾ ਜੀ, ਮੈਂ ਦੇਂਦਾ ਪਿਆ ਹਵਾਲਾ ਜੀ। ਕਾਲੀਦਾਸ ਅਤੇ ਆਰਿਆ ਭੱਟ ਜਿਹੇ ਵਿਦਵਾਨਾਂ ਦਾ ਬੋਲਬਾਲਾ ਸੀ। ਉਦੋਂ ਦਸ਼ਮਲਵ ਪ੍ਰਣਾਲੀ ਆਈ ਸੀ, ਗਣਿਤ ਦੀ ਨਵੀਂ ਵਿਧ ਸਿਖਾਈ ਸੀ। ਹਰਸ਼ਵਰਧਨ ਖੁਦ ਗਿਆਨੀ ਸੀ, ਉਹਨੂੰ ਯਾਦ ਗ੍ਰੰਥ ਜ਼ੁਬਾਨੀ ਸੀ। ਬਾਣ ਭੱਟ ਇੱਕ ਲਿਖਾਰੀ ਸੀ, ਉਹਦੀ ਹਰ ਲਿਖਤ ਪਿਆਰੀ ਸੀ। ਹਿਊਨ ਸਾਂਗ ਭਾਰਤ ਆਇਆ ਸੀ, ਉਹ ਮੱਠਾਂ ਦੇ ਵਿੱਚ ਰਹਿੰਦਾ ਸੀ, ਉੱਥੇ ਹੀ ਲਿਖਦਾ ਰਹਿੰਦਾ ਸੀ। ਭਾਰਤ ਦੀ ਗਾਥਾ ਗਾਉਂਦਾ ਸੀ ਤੇ ਚੀਨ ਜਾ ਕੇ ਸੁਣਾਉਂਦਾ ਸੀ। ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ। ਇੱਕ ਬਾਤ ਮੈਂ ਕੌੜੀ ਪਾਉਣ ਲੱਗਾ, ਜ਼ਰਾ ਗੌਰ ਨਾਲ ਸੁਣਿਓ, ਸੁਣਾਉਣ ਲੱਗਾ। ਰਾਜਪੂਤ ਆਪਸ ਵਿੱਚ ਲੜਨ ਲੱਗੇ, ਤਾਈਓਂ ਤਖਤ ਉਹਨਾਂ ਦੇ ਝੜਨ ਲੱਗੇ। ਗਜ਼ਨੀ ਨੇ ਹਮਲੇ ਸ਼ੁਰੂ ਕੀਤੇ, ਰਾਜਪੂਤਾਂ ਦੇ ਫਿਰ ਦਿਨ ਬੀਤੇ। 17 ਵਾਰ ਭਾਰਤ ਨੂੰ ਲੁੱਟਿਆ ਸੀ, ਹਰ ਇੱਟ ਨੂੰ ਉਸ ਨੇ ਪੁੱਟਿਆ ਸੀ। ਸੋਮਨਾਥ ਦਾ ਮੰਦਰ ਲੁੱਟਿਆ ਸੀ। ਫਿਰ ਯੁੱਧ ਹੋਇਆ ਤਰਾਇਣ ਦਾ, ਪ੍ਰਿਥਵੀ ਰਾਜ ਧੋਖੇ ਨਾਲ ਹਾਰ ਗਿਆ ਤੇ ਗੌਰੀ ਬਾਜ਼ੀ ਮਾਰ ਗਿਆ। ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ।
ਇੱਥੋਂ ਦਿੱਲੀ ਸਲਤਨਤ ਦਾ ਰਾਜ ਸ਼ੁਰੂ ਹੁੰਦਾ, ਜਿਹੜਾ 1206 ਤੋਂ ਲੈ ਕੇ 1526 ਈਸਵੀ ਤੱਕ ਚੱਲਿਆ। ਦਿੱਲੀ ਸਲਤਨਤ ਦੇ ਪੰਜ ਵੰਸ਼ ਹੋਏ ਹੈ: ਗੁਲਾਮ ਵੰਸ਼, ਖਲਜੀ ਵੰਸ਼, ਤੁਗਲਕ ਵੰਸ਼, ਸੈਯਦ ਵੰਸ਼ ਤੇ ਲੋਧੀ ਵੰਸ਼। ਗੁਲਾਮ ਵੰਸ਼ ਦੇ ਸ਼ਾਸਕ ਜਿਹੜੇ ਆ ਕੁਤਬੁੱਦੀਨ ਐਬਕ, ਅਲਤਮਸ਼, ਰਜ਼ੀਆ ਸੁਲਤਾਨਾ, ਬਲਬਨ, ਇਹ ਗੁਲਾਮ ਵੰਸ਼ ਦੇ ਪ੍ਰਮੁੱਖ ਸ਼ਾਸਕਾਂ ਦੇ ਨਾਮ ਹੈ। ਜਲਾਲੁੱਦੀਨ ਫਿਰੋਜ਼ ਸ਼ਾਹ ਖਲਜੀ, ਅਲਾਉਦੀਨ ਖਲਜੀ, ਇਹ ਖਲਜੀ ਵੰਸ਼ ਦੇ ਸ਼ਾਸਕਾਂ ਦੇ ਨਾਮ ਨੇ। ਔਰ ਤੁਗਲਕ ਵੰਸ਼ ਦੇ ਸ਼ਾਸਕ ਗਿਆਸੁੱਦੀਨ ਤੁਗਲਕ, ਮੁਹੰਮਦ ਬਿਨ ਤੁਗਲਕ, ਫਿਰੋਜ਼ ਸ਼ਾਹ ਤੁਗਲਕ। ਇਸੇ ਪ੍ਰਕਾਰ ਔਰ ਦਿੱਲੀ ਸਲਤਨਤ ਦੇ ਵਿੱਚ ਸੈਯਦ ਭਰਾਵਾਂ ਦਾ ਵੀ ਸ਼ਾਸਨ ਕਾਲ ਆਂਦਾ ਹੈ। ਔਰ ਉਸ ਤੋਂ ਬਾਅਦ ਜਿਹੜਾ ਹੈ ਲੋਧੀ ਵੰਸ਼ ਆਂਦਾ ਹੈ। ਲੋਧੀ ਵੰਸ਼ ਦੇ ਸੰਸਥਾਪਕ ਬਹਿਲੋਲ ਲੋਧੀ, ਸਿਕੰਦਰ ਲੋਧੀ, ਇਬਰਾਹਿਮ ਲੋਧੀ ਤੇ ਪੰਜਾਬ ਦੇ ਗਵਰਨਰ ਤਤਾਰ ਖਾਨ ਲੋਧੀ, ਦੌਲਤ ਖਾਨ ਲੋਧੀ। ਇਸ ਤਰੀਕੇ ਨਾਲ ਦਿੱਲੀ ਸਲਤਨਤ ਜਿਹੜੀ ਹੈ, ਉਸ ਨੇ 1206 ਈਸਵੀ ਤੋਂ ਲੈ ਕੇ 1526 ਈਸਵੀ ਤੱਕ 320 ਸਾਲ ਤੱਕ ਰਾਜ ਕੀਤਾ। ਔਰ ਇਸ ਰਾਜ ਦੇ ਦੌਰਾਨ ਰਜ਼ੀਆ ਸੁਲਤਾਨ ਦੀ ਗੱਲ ਆਉਂਦੀ ਹੈ, ਜਿਹੜੀ ਕਿ ਦਿੱਲੀ ਦੇ ਤਖਤ ਤੇ ਬੈਠਣ ਵਾਲੀ ਪਹਿਲੀ ਮਹਿਲਾ ਸੀਗੀ। ਦਿੱਲੀ ਸਲਤਨਤ ਦੇ ਵਿੱਚ ਇੱਕ ਹੋਰ ਸ਼ਾਸਕ ਹੋਇਆ ਜਿਸ ਦਾ ਨਾਮ ਹੈ ਮੁਹੰਮਦ ਬਿਨ ਤੁਗਲਕ। ਪੜ੍ਹਿਆ ਲਿਖਿਆ ਮੂਰਖ ਉਸ ਨੂੰ ਕਿਹਾ ਜਾਂਦਾ ਹੈ। 1327 ਈਸਵੀ ਦੇ ਵਿੱਚ ਮੁਹੰਮਦ ਬਿਨ ਤੁਗਲਕ ਨੇ ਰਾਜਧਾਨੀ ਦਾ ਪਰਿਵਰਤਨ ਕੀਤਾ ਸੀ ਦਿੱਲੀ ਤੋਂ ਦੇਵਗਿਰੀ, ਅਤੇ ਲੱਖਾਂ ਰੁਪਏ ਦਾ ਨੁਕਸਾਨ ਉਠਾਉਣਾ ਪਿਆ ਸੀਗਾ ਮੁਹੰਮਦ ਬਿਨ ਤੁਗਲਕ ਨੂੰ ਰਾਜਧਾਨੀ ਪਰਿਵਰਤਨ ਦੇ ਵਿੱਚ, ਤੇ ਉਸ ਦੇ ਵਿੱਚ ਉਹ ਕਾਮਯਾਬ ਨਹੀਂ ਹੋਇਆ। ਔਰ ਲਾਸਟ ਦਾ ਜਿਹੜਾ ਸ਼ਾਸਕ ਹੈ ਇਬਰਾਹਿਮ ਲੋਧੀ, ਉਹ ਜ਼ਹੀਰੁੱਦੀਨ ਮੁਹੰਮਦ ਬਾਬਰ ਦੇ ਹੱਥੋਂ ਹਾਰ ਜਾਂਦਾ ਹੈ 1526 ਦੇ ਵਿੱਚ। ਹਾਂ, ਇਸ ਦੇ ਵਿੱਚ ਅਲਾਉਦੀਨ ਖਿਲਜੀ ਦੀ ਵੀ ਗੱਲ ਕਰਦੇ ਹਾਂ, ਜਿਸ ਨੇ ਪਦਮਾਵਤੀ ਨੂੰ ਪਾਉਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਦੇ ਵਿੱਚ ਉਹ ਅਸਫਲ ਹੋਇਆ ਸੀ। ਤਾਂ ਇਹ ਦਿੱਲੀ ਸਲਤਨਤ ਹੈ। ਦਿੱਲੀ ਸਲਤਨਤ ਦੇ ਵੰਸ਼ ਪੰਜ ਤਿਆਰ ਹੋਏ, ਗੁਲਾਮ, ਖਲਜੀ, ਤੁਗਲਕ, ਸੈਯਦ, ਲੋਧੀ ਵਾਰੋ ਵਾਰ ਹੋਏ। ਜੋ ਦਿੱਲੀ ਦੇ ਤਖਤ ਤੇ ਬੈਠੀ ਸੀ, ਰਜ਼ੀਆ ਪਹਿਲੀ ਸੁਲਤਾਨਾ ਹੋਈ ਸੀ ਤੇ ਬਣ ਕੇ ਥੰਮ੍ਹ ਖਲੋਈ ਸੀ। ਇੱਥੇ ਪਦਮਾਵਤੀ ਦਾ ਜ਼ਿਕਰ ਵੀ ਜ਼ਰੂਰੀ, ਜਿਸ ਨੇ ਨਾ ਮੰਨੀ ਹਜ਼ੂਰੀ, ਅਲਾਉਦੀਨ ਨਾ ਉਸ ਨੂੰ ਪਾ ਸਕਿਆ, ਕਰ ਕਰ ਹਮਲੇ ਸੀ ਥੱਕਿਆ। ਕੁੱਲ ਭਾਰਤ ਗਾਥਾ ਸੁਣਾਉਂਦਾ ਏ, ਪਦਮਨੀ ਦੇ ਸੋਹਲੇ ਗਾਉਂਦਾ ਏ। ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ। ਪਾਣੀਪਤ ਦੇ ਪਹਿਲੇ ਯੁੱਧ ਵਿੱਚ, ਪਾਣੀਪਤ ਦੇ ਪਹਿਲੇ ਯੁੱਧ ਵਿੱਚ ਬਾਬਰ ਲੋਧੀਆਂ ਨੂੰ ਹਰਾਇਆ ਸੀ। ਪਾਣੀਪਤ ਦੇ ਪਹਿਲੇ ਯੁੱਧ ਵਿੱਚ ਬਾਬਰ ਲੋਧੀਆਂ ਨੂੰ ਹਰਾਇਆ ਸੀ। ਨਾਨਕ ਨੇ ਜੁਗ ਪਲਟਾਇਆ ਸੀ, ਜੱਗ ਸਿੱਧੇ ਰਸਤੇ ਪਾਇਆ ਸੀ। ਇੱਕ ਗੱਲ ਕਰਦੀ ਹੈਰਾਨ ਸੀ, ਅਕਬਰ ਨਾ ਕੋਈ ਵਿਦਵਾਨ ਸੀ, ਬਣਿਆ ਭਾਰਤ ਦੀ ਸ਼ਾਨ ਸੀ, ਪਰ ਸਲੀਮ ਉਸੇ ਦੇ ਪੁੱਤਰ ਦਾ ਨਾਮ ਸੀ, ਕੱਟੜਤਾ ਦਾ ਪੀਤਾ ਉਸਨੇ ਜਾਮ ਸੀ। ਗੁਰੂ ਅਰਜਨ ਉਦੋਂ ਸ਼ਹੀਦ ਹੋਏ, ਲੋਕ ਉਹਨਾਂ ਦੇ ਮੁਰੀਦ ਹੋਏ। ਸ਼ਾਹਜਹਾਂ ਨੇ ਮੁਹੱਬਤ ਨੂੰ ਖੂਬ ਸਜਾਇਆ, ਸੰਗਮਰਮਰ ਦਾ ਤਾਜ ਬਣਾਇਆ। ਜਾਮਾ ਮਸਜਿਦ, ਲਾਲ ਕਿਲ੍ਹਾ ਦਿੱਲੀ ਵਿੱਚ ਬਣਵਾਏ ਸਨ। ਇੱਟਾਂ ਪੱਥਰ ਜੋੜ ਜੋੜ ਕੇ ਭਵਨ ਬੜੇ ਸਜਾਏ ਸਨ। ਔਰੰਗਜ਼ੇਬ ਬੜਾ ਹੀ ਕੱਟੜ ਸੀ, ਹਰ ਹਿੰਦੂ ਉਦੋਂ ਫੱਟੜ ਸੀ। 1.25 ਮਣ ਜਨੇਊ ਲਾਹੁੰਦਾ ਸੀ, ਫੇਰ ਉਹ ਰੋਟੀ ਖਾਂਦਾ ਸੀ।
ਗੁਰੂ ਤੇਗ ਬਹਾਦਰ ਨੇ ਵੰਗਾਰਿਆ, ਇੱਕ ਨਵਾਂ ਇਤਿਹਾਸ ਸ਼ਿੰਗਾਰਿਆ। ਗੁਰੂ ਗੋਬਿੰਦ ਸਿੰਘ ਨੇ ਪਿਤਾ ਨੂੰ ਰਾਏ ਦਿੱਤੀ, ਕੁੱਲ ਹਿੰਦ ਨੂੰ ਤੁਸਾਂ ਬਚਾਓ ਜੀ, ਇਸ ਜ਼ਾਲਮ ਨੂੰ ਭਜਾਓ ਜੀ। ਗੁਰੂ ਗੋਬਿੰਦ ਸਿੰਘ ਨੇ ਫੌਜ ਸਾਜ ਦਿੱਤੀ, ਮੁਗਲਾਂ ਨੂੰ ਫਿਰ ਭਾਂਜ ਦਿੱਤੀ। ਸ਼ਿਵਾਜੀ ਮਰਹੱਟੇ ਸਨ, ਮੁਗਲਾਂ ਦੇ ਦੰਦ ਕੀਤੇ ਖੱਟੇ ਸਨ। ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ। ਹੁਣ ਗੱਲ ਸ਼ੁਰੂ ਹੋਏਗੀ ਸਿੱਖ ਇਤਿਹਾਸ ਦੀ। ਦੁਨੀਆ ਦਾ ਸਭ ਤੋਂ ਗੌਰਵਮਈ ਇਤਿਹਾਸ, ਜਿਸ ਨੇ ਭਾਰਤ ਦਾ ਇਤਿਹਾਸ ਹੀ ਬਦਲ ਕੇ ਰੱਖ ਦਿੱਤਾ। ਅੱਜ ਜੋ ਭਾਰਤ ਦਾ ਵਜੂਦ ਹੈ, ਜੋ ਭਾਰਤ ਦੀ ਹੋਂਦ ਹੈ, ਸ਼ਾਇਦ ਇਸ ਤਰ੍ਹਾਂ ਦੀ ਨਾ ਹੁੰਦੀ ਜੇ ਸਿੱਖ ਇਤਿਹਾਸ ਜਿਹੜਾ ਹੈ ਉਸ ਦੇ ਵਿੱਚ ਕੁਰਬਾਨੀਆਂ ਦਾ ਜਜ਼ਬੇ ਵਾਲੇ ਉਹ ਯੋਧਾ, ਮਹਾਨ ਯੋਧਾ ਗੁਰੂ ਪੀਰ ਨਾ ਹੁੰਦੇ। ਤਾਂ ਉਹਨਾਂ ਦੀ ਸ਼ਹਾਦਤ ਜਿਹੜੀ ਹੈ ਉਸ ਦੇ ਅਸਰ ਕਰਕੇ ਹੀ ਅੱਜ ਜਿਹੜਾ ਹੈ ਸਾਡੇ ਦੇਸ਼ ਦਾ ਸਰੂਪ ਬਣਿਆ। ਮੈਂ ਕਹਿੰਦਾ ਭਾਰਤ ਦਾ ਇਤਿਹਾਸ ਬਿਲਕੁਲ ਅਧੂਰਾ ਹੈ ਸਿੱਖ ਇਤਿਹਾਸ ਤੋਂ ਬਿਨਾਂ। ਤਾਂ ਸਿੱਖ ਇਤਿਹਾਸ ਸੁਣਾਵਾਂਗੇ ਔਰ ਬੜੇ ਸਤਿਕਾਰ ਦੇ ਨਾਲ ਤੇ ਮਰਿਆਦਾ ਦੇ ਨਾਲ ਜਿਹੜਾ ਹੈ ਸਿਰ ਢੱਕ ਕੇ ਤੁਹਾਨੂੰ ਸਿੱਖ ਇਤਿਹਾਸ ਸੁਣਾਉਣ ਜਾ ਰਹੇ ਹਾਂ। ਤਾਂ ਸਿੱਖ ਇਤਿਹਾਸ ਭਾਰਤ ਦੇ ਇਤਿਹਾਸ ਦਾ ਧੁਰਾ, ਭਾਰਤ ਦੇ ਇਤਿਹਾਸ ਦਾ ਆਧਾਰ। ਸੁਣਿਓ ਜਰਾ ਗੌਰ ਨਾਲ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰੂ ਕਾਲ 1469 ਈਸਵੀ ਤੋਂ ਲੈ ਕੇ 1539 ਈਸਵੀ ਤੱਕ ਤੇ ਧੰਨ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਗੁਰੂ ਕਾਲ 1539 ਈਸਵੀ ਤੋਂ ਲੈ ਕੇ 1552 ਈਸਵੀ ਤੱਕ ਤੇ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦਾ ਗੁਰੂ ਕਾਲ 1552 ਈਸਵੀ ਤੋਂ ਲੈ ਕੇ 1574 ਈਸਵੀ ਤੱਕ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦਾ ਗੁਰੂ ਕਾਲ 1574 ਈਸਵੀ ਤੋਂ ਲੈ ਕੇ 1581 ਈਸਵੀ ਤੱਕ ਤੇ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਗੁਰੂ ਕਾਲ 1581 ਈਸਵੀ ਤੋਂ ਲੈ ਕੇ 1606 ਈਸਵੀ ਤੱਕ। ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਗੁਰੂ ਕਾਲ 1606 ਈਸਵੀ ਤੋਂ ਲੈ ਕੇ 1644 ਈਸਵੀ ਤੱਕ। ਧੰਨ ਧੰਨ ਸ਼੍ਰੀ ਗੁਰੂ ਹਰਰਾਏ ਸਾਹਿਬ ਦਾ ਗੁਰੂ ਕਾਲ 1644 ਈਸਵੀ ਤੋਂ ਲੈ ਕੇ 1661 ਈਸਵੀ ਤੱਕ। ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਦਾ ਗੁਰੂ ਕਾਲ 1661 ਈਸਵੀ ਤੋਂ ਲੈ ਕੇ 1664 ਈਸਵੀ ਤੱਕ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰੂ ਕਾਲ 1664 ਈਸਵੀ ਤੋਂ ਲੈ ਕੇ 1675 ਈਸਵੀ ਤੱਕ ਤੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਗੁਰੂ ਕਾਲ 1675 ਈਸਵੀ ਤੋਂ ਲੈ ਕੇ 1708 ਈਸਵੀ ਤੱਕ। ਇਹ ਹੈ 10 ਗੁਰੂ ਸਾਹਿਬਾਨ ਦੇ ਗੁਰੂ ਕਾਲ ਦੀ ਗੱਲ ਕੀਤੀ ਤੁਹਾਡੇ ਨਾਲ। ਤਾਂ ਹੁਣ ਕੁਝ ਇਤਿਹਾਸ, ਸਿੱਖ ਇਤਿਹਾਸ ਦੀਆਂ ਕੁਝ ਮਿਤੀਆਂ ਹੈ ਜਿਨ੍ਹਾਂ ਦੇ ਬਾਰੇ ਹਰੇਕ ਪੰਜਾਬੀ ਨੂੰ, ਹਰੇਕ ਬੱਚਿਆਂ ਨੂੰ, ਖਾਸ ਤੌਰ ਤੇ ਨੌਜਵਾਨਾਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ। ਵੇਖੋ, ਇਹ ਗੱਲ ਨਹੀਂ ਹੈ ਕਿ ਅਸੀਂ ਹਿੰਦੂ ਹੈ ਜਾਂ ਮੁਸਲਮਾਨ ਹੈ ਜਾਂ ਸਿੱਖ ਹੈ ਜਾਂ ਈਸਾਈ ਹਾਂ। ਜੇਕਰ ਅਸੀਂ ਭਾਰਤ ਵਿੱਚ ਰਹਿੰਦੇ ਹਾਂ, ਪੰਜਾਬ ਦੇ ਵਿੱਚ ਰਹਿੰਦੇ ਹਾਂ, ਤਾਂ ਸਾਡਾ ਫਰਜ਼ ਹੈ ਕਿ ਸਾਨੂੰ ਆਪਣਾ ਅਤੀਤ, ਸਾਨੂੰ ਆਪਣਾ ਪਿਛੋਕੜ ਤੇ ਤਾਂ ਜੋ ਅਸੀਂ ਆਪਣਾ ਆਉਣ ਵਾਲਾ ਸਮਾਂ ਸੁਧਾਰ ਸਕੀਏ। ਇਸ ਕਰਕੇ ਸਿੱਖ itihas ਦੀਆਂ ਇਹਨਾਂ ਮਿਤੀਆਂ ਦੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਦੇਖੋ, 1469 ਈਸਵੀ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜਿਹੜੇ ਹੈ, ਉਹਨਾਂ ਦਾ ਪ੍ਰਕਾਸ਼ ਹੋਇਆ। ਔਰ ਉਹਨਾਂ ਤੋਂ ਬਾਅਦ ਜੇਕਰ ਅਸੀਂ ਗੱਲ ਕਰੀਏ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਤੱਕ ਦਾ ਜਿਹੜਾ ਸਮਾਂ ਹੈ, ਉਸ ਦੇ ਦੌਰਾਨ ਸਿੱਖ itihas ਜਿਹੜਾ ਹੈ ਉਹ ਕੁਝ ਹੋਰ ਸੀ। ਲੇਕਿਨ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਇੱਕ ਬਹੁਤ ਵੱਡਾ ਪਰਿਵਰਤਨ ਜਿਹੜਾ ਹੈ ਸਿੱਖ itihas ਦੇ ਵਿੱਚ ਆਇਆ। ਤਾਂ ਇਹ ਮਿਤੀਆਂ ਜਿਹੜੀਆਂ ਹੈ, ਸ਼ੁਰੂ ਕਰਾਂਗੇ ਆਪਾਂ 1577 ਈਸਵੀ ਤੋਂ ਲੈ ਕੇ। ਤਾਂ 1577, 1588, 1601, 1604, 1606, 1609, 1621, 1630, 1656, 1666, 1675, 1688, 1690, 1699, 1701, 1702, 1704, 1705, 1708, 1710, 1715, 1716, 1739 ਔਰ 1739 ਤੋਂ ਬਾਅਦ 1764 ਔਰ 1764 ਤੋਂ ਬਾਅਦ ਜਿਹੜੀਆਂ ਮਿਤੀਆਂ 1799 ਦੇ ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਖਾਲਸਾ ਰਾਜ ਦੀ ਸਥਾਪਨਾ ਕੀਤੀ, 1799, 1805, 1806, 1809, 1831, 29 ਮਾਰਚ 1849 ਈਸਵੀ ਤੱਕ ਦੇ itihas ਦੀਆਂ ਮਿਤੀਆਂ ਪਤਾ ਹੋਣੀਆਂ ਚਾਹੀਦੀਆਂ। ਤੇ ਹੁਣ ਗੱਲ ਕਰਾਂਗੇ 1577 ਦੀ। 1577 ਈਸਵੀ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਸ਼ਹਿਰ ਜਿਹੜਾ ਹੈ ਉਸ ਨੂੰ ਵਸਾਇਆ ਗਿਆ ਔਰ 1588 ਈਸਵੀ ਦੇ ਵਿੱਚ ਹਰਮੰਦਰ ਸਾਹਿਬ ਦਾ, ਦਰਬਾਰ ਸਾਹਿਬ ਦਾ ਨੀਂਹ ਪੱਥਰ ਰੱਖਿਆ ਗਿਆ ਔਰ ਜਿਸ ਦਾ ਕਾਰਜ ਸੰਪੂਰਨ ਹੁੰਦਾ 1601 ਦੇ ਵਿੱਚ। 1604 ਦੀ ਮਿਤੀ ਬੜੀ ਮਹੱਤਵਪੂਰਨ ਮਿਤੀ ਹੈ। ਸ਼੍ਰੀ ਗੁਰੂ ਅਰਜਨ ਦੇਵ ਜੀ ਨੇ 1604 ਈਸਵੀ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਸੰਕਲਨ ਕੀਤਾ, ਜਿਸ ਦੇ ਵਿੱਚ ਭਾਈ ਗੁਰਦਾਸ ਜੀ ਨੇ ਬੜਾ ਵੱਡਾ ਯੋਗਦਾਨ ਪਾਇਆ। ਔਰ ਇਹ ਜਿਹੜਾ ਗ੍ਰੰਥ ਹੈ, ਇਹ ਪੂਰੀ ਮਾਨਵਤਾ ਨੂੰ ਸੇਧ ਦੇਣ ਵਾਲਾ ਗ੍ਰੰਥ ਹੈ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਹਿਲੇ ਪੰਜ ਗੁਰੂ ਸਾਹਿਬਾਨ ਦੀ ਬਾਣੀ ਦਰਜ ਹੈ। ਇਸ ਤੋਂ ਇਲਾਵਾ ਨੌਵੇਂ ਗੁਰੂ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦਰਜ ਹੈ। 15 ਭਗਤਾਂ ਤੇ ਸੂਫੀ ਸੰਤਾਂ ਦੀ ਬਾਣੀ ਦਰਜ ਹੈ ਔਰ 11 ਭੱਟਾਂ ਦੇ ਸਵਈਏ ਦਰਜ ਹੈ, ਗਵੱਈਆਂ ਦੀ ਬਾਣੀ ਦਰਜ ਹੈ। ਤਾਂ ਇਹ ਐਡਾ ਵੱਡਾ ਗ੍ਰੰਥ ਜਿਹੜਾ ਹੈ ਜਿਸ ਨੂੰ ਰਚਿਆ ਗਿਆ। ਹੁਣ 15 ਭਗਤ ਜਿਨ੍ਹਾਂ ਦੀ ਬਾਣੀ ਦਰਜ ਹੈ ਤੇ ਸੂਫੀ ਸੰਤਾਂ ਦੀ, 15 ਭਗਤ ਤੇ ਸੂਫੀ ਸੰਤਾਂ ਦੇ ਨਾਮ ਜਰਾ ਗੌਰ ਨਾਲ ਸੁਣਿਓ। ਬੱਚਿਆਂ ਨੂੰ ਜ਼ਰੂਰ ਇਹ ਨਾਮ ਨੋਟ ਕਰਵਾ ਦੇਣੇ ਚਾਹੀਦੇ ਹੈ, ਨੌਜਵਾਨਾਂ ਤੱਕ ਇਹ ਨਾਮ ਜ਼ਰੂਰ ਪਹੁੰਚਾ ਦੇਣੇ ਚਾਹੀਦੇ, ਘਰ ਘਰ ਦੇ ਵਿੱਚ ਹਰੇਕ ਨੂੰ ਪਤਾ ਹੋਣਾ ਚਾਹੀਦਾ ਹੈ।
ਜੈਦੇਵ ਜੀ, ਫਰੀਦ ਜੀ, ਨਾਮਦੇਵ ਜੀ, ਤਰਲੋਚਨ ਜੀ, ਰਾਮਾਨੰਦ ਜੀ, ਪਰਮਾਨੰਦ ਜੀ, ਕਬੀਰ ਜੀ, ਧੰਨਾ ਜੀ, ਸੂਰਦਾਸ ਜੀ, ਭੀਖਣ ਜੀ, ਬੈਨੀ ਜੀ, ਪੀਪਾ ਜੀ, ਸੈਨ ਜੀ, ਸਦਨਾ ਜੀ ਅਤੇ ਰਵਿਦਾਸ ਜੀ। ਇਹ 15 ਭਗਤਾਂ ਤੇ ਸੂਫੀ ਸੰਤਾਂ ਦੀ ਬਾਣੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਇੱਕ ਗੱਲ ਬੜੀ ਨੋਟ ਕਰਨ ਵਾਲੀ ਹੈ, ਪੀਲੂ, ਸ਼ਾਹ ਹੁਸੈਨ ਔਰ ਇਹਨਾਂ ਤੋਂ ਇਲਾਵਾ ਛੱਜੂ ਜੀ ਔਰ ਇਹਨਾਂ ਤੋਂ ਇਲਾਵਾ ਕਾਹਨਾ ਜੀ। ਕਾਹਨਾ ਜੀ, ਛੱਜੂ ਜੀ, ਸ਼ਾਹ ਹੁਸੈਨ, ਪੀਲੂ ਦੀਆਂ ਰਚਨਾਵਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨਹੀਂ ਕੀਤੀਆਂ ਗਈਆਂ, ਕਿਉਂਕਿ ਉਹ ਮੈਚ ਨਹੀਂ ਸੀ ਕਰਦੀਆਂ ਸਿੱਖ ਆਈਡੀਓਲੋਜੀ ਦੇ ਨਾਲ। 11 ਭੱਟ ਜਿਨ੍ਹਾਂ ਦੇ ਸਵਈਏ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹਨ, ਉਹਨਾਂ ਦੇ ਨਾਂ ਹਨ ਕਲਸਰ ਜੀ, ਕੀਰਤ ਜੀ, ਬੱਲ ਜੀ, ਭੱਲ ਜੀ, ਨਲ ਜੀ, ਸੱਲ ਜੀ, ਜਾਲਪ ਜੀ, ਭੀਖਾ ਜੀ, ਗਾਇੰਦ ਜੀ, ਮਥੁਰਾ ਜੀ ਅਤੇ ਹਰਬੰਸ ਜੀ। ਤਾਂ ਇਹਨਾਂ 11 ਭੱਟਾਂ ਦੇ ਸਵਈਏ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹਨ। ਇਹਨਾਂ ਤੋਂ ਇਲਾਵਾ ਭਾਈ ਮਰਦਾਨਾ ਜੀ ਔਰ ਸੁੰਦਰ ਜੀ, ਸੱਤਾ ਜੀ ਅਤੇ ਬਲਵੰਡ ਜੀ ਦੇ ਗੀਤ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹਨ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ 976 ਸ਼ਬਦ ਹਨ ਇਸ ਦੇ ਵਿੱਚ, ਔਰ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਦੇ 62 ਸ਼ਬਦ ਹਨ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੇ 907 ਸ਼ਬਦ ਹਨ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ 679 ਸ਼ਬਦ ਹਨ ਅਤੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ 2216 ਸ਼ਬਦ ਹਨ ਅਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 116 ਸ਼ਬਦ ਹਨ। ਇਹ ਹੈ ਗੁਰੂਆਂ ਦੀ ਬਾਣੀ ਦੀ ਤਰਤੀਬ ਸ਼੍ਰਿੰਖਲਾ ਜਿਹੜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਤਾਂ ਸਿੱਖ ਇਤਿਹਾਸ ਦਾ ਇੱਕ ਅਹਿਮ ਚੈਪਟਰ ਤੁਹਾਨੂੰ ਦੱਸਿਆ। 1604 ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸੰਕਲਨ ਹੋਇਆ। 1606 ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਹੋਈ। 1609 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦਾ ਨਿਰਮਾਣ ਹਰਗੋਬਿੰਦ ਸਾਹਿਬ ਨੇ ਕੀਤਾ। 1621 ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼, 1630 ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਹਰਰਾਏ ਸਾਹਿਬ ਦਾ ਪ੍ਰਕਾਸ਼, 1656 ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਦਾ ਪ੍ਰਕਾਸ਼ ਤੇ 1666 ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਹੋਇਆ। ਇਹ ਪ੍ਰਮੁੱਖ ਮਿਤੀਆਂ ਹੈ। 1688 ਦੇ ਵਿੱਚ ਭੰਗਾਣੀ ਦੀ ਲੜਾਈ ਹੈਗੀ, 1690 ਦੇ ਵਿੱਚ ਨਦੌਣ ਦੀ ਲੜਾਈ ਹੈ, 1699 ਦੇ ਵਿੱਚ ਖਾਲਸਾ ਪੰਥ ਦੀ ਸਥਾਪਨਾ ਹੈ, 1702 ਦੇ ਵਿੱਚ ਅਨੰਦਪੁਰ ਸਾਹਿਬ ਦਾ ਪਹਿਲਾ ਯੁੱਧ, 1704 ਦੇ ਵਿੱਚ ਅਨੰਦਪੁਰ ਸਾਹਿਬ ਦਾ ਦੂਜਾ ਯੁੱਧ, 1705 ਦੇ ਵਿੱਚ ਖਿਦਰਾਣਾ ਦੀ ਲੜਾਈ ਔਰ 1708 ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਜੋਤੀ ਜੋਤ ਸਮਾਣਾ, 1710 ਦੇ ਵਿੱਚ ਬੰਦਾ ਬਹਾਦਰ ਨੇ ਚੱਪੜਚਿੜੀ ਦੇ ਯੁੱਧ ਦੇ ਵਿੱਚ ਔਰ ਵਜ਼ੀਰ ਖਾਨ ਨੂੰ, ਸਰਹੰਦ ਦੇ ਸੂਬੇਦਾਰ ਨੂੰ ਮੌਤ ਦੇ ਘਾਟ ਉਤਾਰਿਆ ਤੇ ਚੱਪੜਚਿੜੀ ਦੀ ਲੜਾਈ ਜਿੱਤੀ ਤੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ। 1715 ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਗ੍ਰਿਫਤਾਰੀ ਤੇ 1716 ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਅਤੇ 1739 ਦੇ ਵਿੱਚ ਨਾਦਰ ਸ਼ਾਹ ਦਾ ਹਮਲਾ। 1799 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਖਾਲਸਾ ਰਾਜ ਦੀ ਸਥਾਪਨਾ ਕੀਤੀ।
1806 ਦੇ ਵਿੱਚ ਲਾਹੌਰ ਦੀ ਪਹਿਲੀ ਸੰਧੀ ਅੰਗਰੇਜ਼ਾਂ ਦੇ ਨਾਲ ਕੀਤੀ, 1809 ਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਸੰਧੀ, 1831 ਦੇ ਵਿੱਚ ਰੋਪੜ ਦੀ ਸੰਧੀ ਤੇ 29 ਮਾਰਚ 1849 ਈਸਵੀ ਨੂੰ ਅੰਗਰੇਜ਼ਾਂ ਨੇ, ਬ੍ਰਿਟਿਸ਼ ਰਾਜ ਨੇ ਪੰਜਾਬ ਨੂੰ ਧੋਖੇ ਦੇ ਨਾਲ ਆਪਣੇ ਰਾਜ 'ਚ ਸ਼ਾਮਲ ਕਰ ਦਿੱਤਾ। ਤੇ ਇਸ ਦੇ ਵਿੱਚ ਲਾਲ ਸਿੰਘ ਅਤੇ ਤੇਜ ਸਿੰਘ ਡੋਗਰੇ ਜਿਹੜੇ ਸੀ, ਜਿਨ੍ਹਾਂ ਨੇ ਗੱਦਾਰੀ ਕੀਤੀ, ਜਿਸ ਕਾਰਨ ਸਿੱਖ ਰਾਜ ਜਿਹੜਾ ਹੈ ਉਹ ਅੰਗਰੇਜ਼ਾਂ ਦੇ ਰਾਜ ਦਾ ਹਿੱਸਾ ਬਣ ਗਿਆ। ਪਹਿਲਾ ਅੰਗਰੇਜ਼ ਸਿੱਖ ਯੁੱਧ 1845-46 ਦੇ ਵਿੱਚ ਤੇ ਦੂਜਾ ਅੰਗਰੇਜ਼ ਸਿੱਖ ਯੁੱਧ 1848-49 ਦੇ ਵਿੱਚ ਹੋਇਆ। ਉਸ ਤੋਂ ਬਾਅਦ ਲਾਲ ਸਿੰਘ ਅਤੇ ਤੇਜ ਸਿੰਘ ਦੀ ਗੱਦਾਰੀ ਦੇ ਕਾਰਨ ਸਿੱਖ ਰਾਜ ਹਮੇਸ਼ਾ ਦੇ ਲਈ ਬ੍ਰਿਟਿਸ਼ ਰਾਜ ਦਾ ਅੰਗ ਬਣ ਗਿਆ। 29 ਮਾਰਚ 1849 ਈਸਵੀ ਨੂੰ ਸਿੱਖ ਰਾਜ ਨੂੰ ਬ੍ਰਿਟਿਸ਼ ਰਾਜ ਦਾ ਹਿੱਸਾ ਬਣਾ ਲਿਆ। ਤਾਂ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਤੋਂ ਫੇਰ ਲੜੀ ਸ਼ੁਰੂ ਕਰ ਦਿੰਦੇ ਆ। ਗੁਰੂ ਤੇਗ ਬਹਾਦਰ ਨੇ ਵੰਗਾਰਿਆ, ਇੱਕ ਨਵਾਂ ਇਤਿਹਾਸ ਸ਼ਿੰਗਾਰਿਆ। ਗੁਰੂ ਗੋਬਿੰਦ ਸਿੰਘ ਨੇ ਪਿਤਾ ਨੂੰ ਰਾਏ ਦਿੱਤੀ, ਕੁੱਲ ਹਿੰਦ ਨੂੰ ਤੁਸਾਂ ਬਚਾਓ ਜੀ, ਇਸ ਜ਼ਾਲਮ ਨੂੰ ਭਜਾਓ ਜੀ। ਗੁਰੂ ਗੋਬਿੰਦ ਸਿੰਘ ਨੇ ਫੌਜ ਸਾਜ ਦਿੱਤੀ, ਮੁਗਲਾਂ ਨੂੰ ਫਿਰ ਭਾਂਜ ਦਿੱਤੀ। ਸ਼ਿਵਾਜੀ ਮਰਹੱਟੇ ਸਨ, ਮੁਗਲਾਂ ਦੇ ਦੰਦ ਕੀਤੇ ਖੱਟੇ ਸਨ। ਬੰਦਾ ਸਿੰਘ ਬਹਾਦਰ, ਮਹਾਰਾਜਾ ਰਣਜੀਤ ਸਿੰਘ, ਹਰੀ ਸਿੰਘ ਨਲੂਏ ਵਰਗਿਆਂ ਨੇ ਕੀਤੀ ਖੂਬ ਕਮਾਲ, ਬਣ ਗਏ ਮਜਲੂਮਾਂ ਦੀ ਢਾਲ। ਇਤਿਹਾਸ ਦਾ ਪੰਨਾ ਪਰਤ ਗਿਆ, ਫਿਰ ਭਾਣਾ ਐਸਾ ਵਰਤ ਗਿਆ। ਅੰਤਿਮ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ ਹੋਇਆ, ਅੰਗਰੇਜ਼ ਕੌਮ ਦਾ ਸ਼ੁਰੂ ਫਿਰ ਸਫ਼ਰ ਹੋਇਆ। ਲਾਰਡ ਕਲਾਈਵ ਪਿਤਾਮਾ ਸੀ ਫਰੰਗੀ ਸ਼ਾਸਨ ਦਾ, ਪਲਾਸੀ ਬਕਸਰ ਜਿੱਤ ਕੇ ਯੁੱਗ ਸ਼ੁਰੂ ਕੀਤਾ ਕੁਸ਼ਾਸਨ ਦਾ। ਢਾਕੇ ਦੀ ਮਲਮਲ ਫੱਬਦੀ ਸੀ ਜੋ ਮੁੰਦਰੀ ਵਿੱਚੋਂ ਲੰਘਦੀ ਸੀ। ਲਖਨਊ ਅਤੇ ਬਨਾਰਸ ਦੀ ਬੜੀ ਹੀ ਉੱਚੀ ਸ਼ਾਨ ਸੀ, ਉੱਥੇ ਰਹਿੰਦੇ ਨਵਾਬ ਮਹਾਨ ਸੀ, ਰੱਖਦੇ ਮੂੰਹ ਦੇ ਵਿੱਚੋਂ ਪਾਨ ਸੀ, ਕਰਦੇ ਬੜਾ ਸਨਮਾਨ ਸੀ ਜਦੋਂ ਘਰ ਆਂਦੇ ਮਹਿਮਾਨ ਸੀ। ਇਬਾਦਤ ਤੇ ਇੱਜ਼ਤ ਇੱਕੋ ਜਿਹੀ, ਚਾਹੇ ਗੀਤਾ ਤੇ ਕੁਰਾਨ ਸੀ। ਇਬਾਦਤ ਤੇ ਇੱਜ਼ਤ ਇੱਕੋ ਜਿਹੀ, ਚਾਹੇ ਗੀਤਾ ਤੇ ਕੁਰਾਨ ਸੀ। ਜ਼ੁਬਾਨ ਪਾਕ ਪਵਿੱਤਰ ਹੁੰਦੀ ਸੀ, ਦਿਲ ਵਿੱਚ ਅੱਲਾ ਤੇ ਭਗਵਾਨ ਸੀ। ਜਦੋਂ ਅੰਗਰੇਜ਼ੀ ਸ਼ਾਸਨ ਆ ਗਿਆ, ਸਭ ਪਾਸੇ ਹਨੇਰਾ ਛਾ ਗਿਆ। ਐਸਾ ਕੀਤਾ ਕਾਰੋਬਾਰ, ਕਰਕੇ ਕੱਚਾ ਮਾਲ ਤਿਆਰ, ਧਨ ਕੀਤਾ ਭਾਰਤ ਤੋਂ ਪਾਰ। ਅੱਤ ਹੋਈ ਬਰਬਾਦੀ ਦੀ, ਜੰਗ ਸ਼ੁਰੂ ਹੋਈ ਆਜ਼ਾਦੀ ਦੀ। ਮੰਗਲ ਪਾਂਡੇ ਨੇ ਕੀਤਾ ਖੂਬ ਵਿਰੋਧ, ਫਰੰਗੀਆਂ ਨੂੰ ਫਿਰ ਦਿੱਤਾ ਸੋਧ। ਉਹ ਝਾਂਸੀ ਵਾਲੀ ਰਾਣੀ ਸੀ, ਜਿਹਦੀ ਅਮਰ ਬਣੀ ਕਹਾਣੀ ਸੀ। ਯੁੱਧ ਵਿੱਚ ਸ਼ਹਾਦਤ ਪਾਈ ਸੀ, ਉਸ ਨੇ ਤਲਵਾਰ ਘੁਮਾਈ ਸੀ। ਯੁੱਧ ਵਿੱਚ ਸ਼ਹਾਦਤ ਪਾਈ ਸੀ, ਉਸ ਨੇ ਤਲਵਾਰ ਘੁਮਾਈ ਸੀ। ਭਗਤ ਸਿੰਘ ਅਤੇ ਸਰਾਭੇ ਨੂੰ, ਸਹਿ ਨਾ ਸਕੇ ਊਧਮ ਦੇ ਦਾਬੇ ਨੂੰ, ਐਸਾ ਉਸਨੇ ਫਾਇਰ ਮਾਰਿਆ, ਲੰਦਨ ਜਾ ਕੇ ਡਾਇਰ ਮਾਰਿਆ। ਉਹ ਆਜ਼ਾਦੀ ਦੇ ਪਰਵਾਨੇ ਸਨ, ਲੋਕ ਉਹਨਾਂ ਦੇ ਦੀਵਾਨੇ ਸਨ। ਉਹ ਆਜ਼ਾਦੀ ਦੇ ਪਰਵਾਨੇ ਸਨ, ਲੋਕ ਉਹਨਾਂ ਦੇ ਦੀਵਾਨੇ ਸਨ। ਜਿਸ ਅਮਨ ਦਾ ਚਰਖਾ ਚਲਾਇਆ ਸੀ, ਉਹ ਮਹਾਤਮਾ ਬੜਾ ਕਹਿਲਾਇਆ ਸੀ। ਹੁਣ ਸਮਾਂ ਸੀ ਕਤਲੋ ਗਾਰਤ ਦਾ, ਵੰਡ ਪਾਕਿਸਤਾਨ ਤੇ ਭਾਰਤ ਦਾ, ਸਭ ਪਾਸੇ ਮਾਰੋ ਮਾਰ ਹੋਈ, ਲੁੱਟ ਖਸੁੱਟ ਬੇਸ਼ੁਮਾਰ ਹੋਈ। ਦੇਸ਼ ਆਖਰ ਵਿੱਚ ਆਜ਼ਾਦ ਹੋਇਆ, ਪਰ ਬਹੁਤ ਕੁਝ ਬਰਬਾਦ ਹੋਇਆ। ਦੇਸ਼ ਆਖਰ ਵਿੱਚ ਆਜ਼ਾਦ ਹੋਇਆ, ਪਰ ਬਹੁਤ ਕੁਝ ਬਰਬਾਦ ਹੋਇਆ। ਦੇਸ਼ ਆਪਣੇ ਦਾ ਸੰਵਿਧਾਨ ਬਣਿਆ, ਸੀਨਾ ਉੱਚੀ ਸ਼ਾਨ ਦੇ ਨਾਲ ਤਣਿਆ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੇ ਦੇਸ਼ ਦਾ ਸੰਵਿਧਾਨ ਲਿਖਿਆ। ਬੜਾ ਵੱਡਾ, ਬੜਾ ਕਠਿਨ, ਬੜਾ ਸ਼ਾਨਦਾਰ ਕਾਰਜ ਜਿਹੜਾ ਹੈ ਸੰਪੂਰਨ ਕੀਤਾ ਅੰਬੇਦਕਰ ਜੀ ਨੇ। ਭੀਮ ਰਾਓ ਅੰਬੇਦਕਰ ਜੀ ਦਾ ਯੋਗਦਾਨ ਭਾਰਤ ਦੇ ਇਤਿਹਾਸ ਦੇ ਵਿੱਚ ਅਹਿਮ ਰਹੇਗਾ। ਉਹ ਭਾਰਤ ਦਾ ਇਤਿਹਾਸ ਬੜਾ ਵਿਸ਼ਾਲ ਹੈ, ਬੜਾ ਅਥਾਹ ਸਮੁੰਦਰ ਹੈ। ਬੜੀਆਂ ਮਹਾਨ ਸ਼ਖਸੀਅਤਾਂ ਹੋਈਆਂ ਦੇਸ਼ ਦੇ ਵਿੱਚ। ਕੁਝ ਦੇ ਨਾਂ ਜਿਹੜੇ ਹੈ ਸ਼ਾਇਦ ਲੈਣੇ ਭੁੱਲ ਗਏ ਹੋਈਏ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਲਿਖ ਸਕਦੇ ਹੈ। ਜੇਕਰ ਅਸੀਂ ਗੱਲ ਕਰੀਏ ਚੰਦਰਗੁਪਤ ਮੌਰਿਆ ਦੀ, ਔਰ ਇਸ ਤੋਂ ਇਲਾਵਾ ਜੇਕਰ ਅਸੀਂ ਗੱਲ ਕਰੀਏ ਪ੍ਰਿਥਵੀ ਰਾਜ ਚੌਹਾਨ ਦੀ, ਮਹਾਰਾਣਾ ਪ੍ਰਤਾਪ ਦੀ, ਇਹ ਮਹਾਨ ਸ਼ਖਸੀਅਤਾਂ ਜਿਹੜੀਆਂ ਪ੍ਰਾਚੀਨ ਕਾਲ ਦੇ ਵਿੱਚ ਹੋਈਆਂ। ਔਰ ਜੇਕਰ ਅੱਗੇ ਜਾ ਕੇ ਅਸੀਂ ਗੱਲ ਕਰੀਏ ਕੂਕਾ ਲਹਿਰ ਦੀ, ਤਾਂ ਕੂਕਾ ਲਹਿਰ ਦੇ ਵਿੱਚ ਉਸ ਦਾ ਬੜਾ ਵੱਡਾ ਯੋਗਦਾਨ ਹੈ ਬਾਬਾ ਰਾਮ ਸਿੰਘ ਜੀ ਦਾ, ਜਿਨ੍ਹਾਂ ਨੇ ਆਜ਼ਾਦੀ ਦੀ ਲੜਾਈ ਦੇ ਵਿੱਚ ਅਹਿਮ ਰੋਲ ਅਦਾ ਕੀਤਾ। ਕੂਕਿਆਂ ਦੀ ਸ਼ਹਾਦਤ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਸੁਭਾਸ਼ ਚੰਦਰ ਬੋਸ ਦਾ ਜਿਹੜਾ ਹੈ ਕੰਟਰੀਬਿਊਸ਼ਨ, ਉਸ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਇਹਨਾਂ ਤੋਂ ਇਲਾਵਾ ਮਦਨ ਲਾਲ ਢੀਂਗਰਾ ਜਿਹੜੇ ਹੈ, ਉਹਨਾਂ ਦੀ ਸ਼ਹਾਦਤ ਔਰ ਰਾਜਗੁਰੂ ਤੇ ਸੁਖਦੇਵ ਦੀ ਸ਼ਹਾਦਤ, ਇਹ ਬਹੁਤ ਵੱਡਾ ਇਤਿਹਾਸ ਹੈ ਭਾਰਤ ਦਾ। ਖਿਮਾ ਦੇ ਯਾਚਕ ਹਾਂ, ਜੇਕਰ ਕੁਝ ਨਾਮ ਲੈਣੇ ਰਹਿ ਗਏ ਹੋਣ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਸਾਡੀ ਜਾਣਕਾਰੀ ਜਾਂ ਸਾਡੇ ਇਸ ਕਵਿਤਾ ਨੂੰ ਅਧੂਰੀ ਨੂੰ ਪੂਰੀ ਕਰ ਦਿਓ। ਬਸ ਇਹੀ ਕੁਝ ਚਾਹੁੰਦੇ ਹਾਂ। ਤਾਂ ਦੇਸ਼ ਆਪਣੇ ਦਾ ਸੰਵਿਧਾਨ ਬਣਿਆ, ਸੀਨਾ ਉੱਚੀ ਸ਼ਾਨ ਦੇ ਨਾਲ ਤਣਿਆ। ਹੁਣ ਝੰਡਾ ਸਾਡਾ ਤਿਰੰਗਾ ਏ, ਪਰ ਮਜ਼ਹਬ ਦੇ ਨਾਂ ਤੇ ਦੰਗਾ ਏ, ਤੇ ਹਰ ਨੇਤਾ ਬਦਰੰਗਾ ਏ, ਤੇ ਹਰ ਨੇਤਾ ਬਦਰੰਗਾ ਏ, ਤੇ ਹਰ ਨੇਤਾ ਬਦਰੰਗਾ ਏ।